Welcome back to my new vlog. ਕਿਵੇਂ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸੁਬਾਹ ਦੇ ਪੰਜ ਵੱਜ ਚੁੱਕੇ ਆ, ਸਾਢੇ ਕੁ ਚਾਰ ਵਜੇ ਮੈਂ ਉੱਠਿਆ ਸੀ ਤੇ ਹੁਣ ਟਾਈਮ ਹੋ ਗਿਆ ਵਾ ਪੰਜ ਦਾ ਤੇ ਚਾਹ ਬਣਨ ਧਰੀ ਬਣਨੇ ਰੱਖੀ ਹੋਈ ਆ ਤੇ ਜਾਣਾ ਆਪਾਂ। ਸਾਢੇ ਕੁ ਚਾਰ ਵਜੇ ਉੱਠਣ ਦਾ ਕਾਰਨ ਇਹ ਹੁੰਦਾ ਵੀ ਛੇ ਕੁ ਵਜੇ ਆਪਾਂ ਕੰਮ 'ਤੇ ਲੱਗਣਾ ਹੁੰਦਾ, ਛੇ ਵਜੇ ਤੋਂ ਬਾਰਾਂ ਵਜੇ ਤੱਕ ਤੇ ਦਿਹਾੜੀ ਆਪਾਂ ਆਪਣਾ ਜਿਹੜਾ ਕੰਮ ਆ ਉਹ ਹੈਗਾ ਦਿਹਾੜੀ ਦਾ। ਤੇ ਹੁਣ ਚਾਹ ਚੂਹ ਬਣਦੀ ਪਈ ਆ, ਕਿਉਂਕਿ ਟਾਈਮ ਨਿਕਲ ਜਾਂਦਾ ਛੇਤੀ। ਆ ਵੇਖੋ, ਪੰਜ ਵੱਜ ਕੇ ਪੰਜ ਮਿੰਟ ਹੋ ਗਏ ਤੇ ਚਾਹ ਤੁਹਾਨੂੰ ਦਿਖਾ ਦਿੰਦੇ ਹਾਂ ਆਪਣੀ ਬਣੀ ਜਾਂਦੀ ਹੈ। ਬਸ ਦੁੱਧ ਦੁੱਧ ਪਾਇਆ, ਉਬਾਲਾ ਆ ਗਿਆ। ਚੱਕੋ ਜੀ, ਬਣ ਗਈ ਸੀ, ਇਹਨੂੰ ਕਰੀਏ ਬੰਦ। ਬਾਹਰ ਵੇਖ ਰਹੇ ਹੋ ਤੁਸੀਂ, ਹਨੇਰਾ ਹੈਗਾ, ਮੱਛਰਾਂ ਵਾਲੇ ਬਲਬ ਜਗਦੇ ਪਏ ਆ ਤੇ ਬਸ ਚਾਨਣਾ ਹੋਣ ਵਾਲਾ ਹੀ ਆ। ਸਾਢੇ ਕੁ ਪੰਜ ਵਜੇ ਹੁੰਦਾ ਹੁੰਦਾ। ਤੇ ਰਾਤ ਆਪਣਾ ਜਿਹੜੀ ਡੇਲੀ ਦੀ ਖੁਰਾਕ ਹੁੰਦੀ ਆ, ਉਹ ਆਪਾਂ ਰਾਤ ਭੇ ਕੇ ਨਹੀਂ ਰੱਖੀ ਛੋਲੇ, ਕਿਉਂਕਿ ਆਪਣੇ ਕੋਲ ਸੀ ਅੱਜ ਰਾਤ ਬਣਾਈ ਸੀ ਖੀਰ ਤੇ ਮੈਂ ਕਿਹਾ ਸਵੇਰੇ ਖੀਰ ਖਾਵਾਂਗੇ, ਹੁਣ ਇੱਕ ਦਿਨ ਨਾਗਾ ਪਾ ਲਈਏ, ਠੀਕ ਹੈ। ਤੇ ਵੈਸੇ ਤਾਂ ਚੰਗੀ ਗੱਲ ਨਹੀਂ, ਨਾਗਾ ਨਹੀਂ ਪਾਉਣਾ ਚਾਹੀਦਾ ਸੀ, ਪਰ ਫਿਰ ਵੀ ਮੈਂ ਕਿਹਾ ਚੱਲ ਖੀਰ ਖਾਵਾਂਗੇ। ਰਾਤ ਬਣਾਈ ਸੀ ਤੇ ਐਂ ਪੂਰੀ ਰੱਜ ਕੇ ਖਾ ਕੇ ਫਿਰ ਜਾਵਾਂਗੇ, ਠੀਕ ਹੈ। ਤੇ ਠੀਕ ਆ, ਫਿਰ ਕਰਦੇ ਹਾਂ ਤਿਆਰੀ ਦਿਹਾੜੀ ਦੀ ਜਾਣ ਦੀ, ਖਾ ਪੀ ਕੇ ਸਾਰਾ ਤੇ ਚੱਲਦੇ ਹਾਂ, ਠੀਕ ਹੈ। ਬਾਕੀ ਤੁਹਾਨੂੰ ਦਿਖਾਉਂਦੇ ਹਾਂ, ਕੰਟੀਨਿਊ ਵਲੌਗ ਜਾਰੀ ਰਹੂਗਾ, ਠੀਕ ਹੈ, ਬਣੇ ਰਹੋ ਵਲੌਗ ਦੇ ਨਾਲ। ਓਕੇ। ਲਓ ਵੀ, ਤਿਆਰੀ ਵੀ ਹੋ ਗਈ ਤੇ ਚਲੀਏ ਹੁਣ ਆਪਦੇ ਕੰਮ ਤੇ। ਤੇ ਬਾਹਰ ਦਾ ਵੇਖ ਲਓ, ਚਾਨਣ ਚਾਨਣਾ ਹੋ ਗਿਆ ਵਾ। ਆਵੇ ਸਾਡਾ ਛੋਟਾ ਜਿਹਾ ਬੇਬੀ ਤੇ ਪਰੀ ਉਹਨੂੰ ਖਿਡਾਉਂਦੀ ਪਈ, ਰੋਈ ਜਾਂਦਾ ਸੀ। ਤੇ ਕੂਲਰ ਚੱਲਦਾ ਵਾ, ਮੱਛਰ ਬਹੁਤ ਆ ਜਾਂਦਾ, ਪਤਾ ਨਹੀਂ ਆ ਜਾਲੀ ਕਿੱਦਾਂ ਦੀ, ਮੱਛਰ ਹੀ ਬਹੁਤ ਵੜਦਾ ਇਹਦੇ ਵਿੱਚ। ਇਹਦਾ ਤਾਂ ਕੋਈ ਫਾਇਦਾ ਹੀ ਨਹੀਂ ਹੁੰਦਾ, ਮਾੜਾ ਮੋਟਾ ਹੀ ਫਰਕ ਪਾਉਂਦਾ, ਨਹੀਂ ਤਾਂ ਬਹੁਤ ਜ਼ਿਆਦਾ ਹੁੰਦਾ। ਅੱਜ ਚੱਕੀ ਆ ਡੱਬੀ ਵਾਲਾ ਸਾਫਾ ਆੜਾ, ਡੱਬੀ ਵਾਲਾ ਪਰਨਾ ਤੇ ਹਵਾ ਚੱਲਦੀ ਪਈ ਆ ਇੱਧਰੋਂ। ਤੇ ਬਸ ਹੋਰ ਪੰਜਾਂ ਮਿੰਟਾਂ ਦੇ ਵਿੱਚ ਨਹਾ ਲੈਣਾ, ਫਿਰ ਚੱਲਦੇ ਹਾਂ ਆਪਣੇ ਦਿਹਾੜੀ ਤੇ। ਚਲੋ ਜੀ, ਲੈ ਵੀ ਆਉਂਦਾ ਪਿਆ ਮੋਟਰਸਾਈਕਲ, ਮੈਂ ਕੰਧ ਦੇ ਉੱਤੋਂ ਵੇਖ ਲਿਆ, ਵੇਖੇ ਇੱਥੇ ਨੇੜੇ ਤੇੜੇ ਹੀ ਆ ਗਿਆ ਹੋਣਾ ਕਿਤੇ। ਤੇ ਉਹ ਆ ਗਏ। ਆ ਵੇਖ, ਬੰਦੇ ਤਿਆਰ ਹੀ ਸੀ ਪਹਿਲਾਂ ਹੀ, ਇਹ ਤਾਂ ਮੈਂ ਹੀ ਹੋ ਗਿਆ ਲੇਟ ਅੱਜ।
ਨਹੀਂ, ਸਹੀ ਹੈ।
ਚੱਲ ਫਿਰ।
ਅੱਜ ਤਾਂ ਸਹੀ ਟਾਈਮ। ਇਹ ਸਾਰੇ ਰਾਤ।
ਚਾਬੀ ਕੱਢ ਕੇ ਰੱਖ ਮੋਟਰਸਾਈਕਲ।
ਲੋ ਵੀ ਆ ਗਏ ਆਪਾਂ। ਕਿਆ ਬਾਤਾਂ ਨੇ, ਹਵਾ ਚੱਲਦੀ ਪਈ ਅੱਜ ਠੰਡੀ ਠੰਡੀ। ਤਰੇਲ ਵੀ ਲੱਥੀ ਹੋਈ ਆ, ਤਰੇਲ ਸੀ ਗਿੱਲਾ ਥਾਂ ਪੂਰਾ। ਤੇ ਯਾਨੀ ਦਾ ਵੀ ਅਸੀਂ ਨੇੜੇ ਵਾਲਿਆਂ ਤੋਂ ਨਾਲੋਂ ਪਹਿਲਾਂ ਆ ਜਾਂਦੇ ਆ। ਆਹ ਵੇਖ ਲਓ, ਅਸੀਂ ਤਿੰਨੇ ਜਣੇ ਆ ਗਏ ਅੱਠ ਕਿਲੋਮੀਟਰ ਤੋਂ ਤੇ ਆ ਕਿਲੋਮੀਟਰ ਡੇਢ ਤੋਂ ਨਹੀਂ ਆਏ ਅਜੇ ਬੰਦੇ। ਵੇਖ ਲਓ ਕਿੰਨੇ ਆਲਸੀ ਤੇ ਕਿੰਨੇ ਸੁੱਤੇ ਹੀ ਪਏ ਅਜੇ। ਉਹ ਬੁਲਟ ਵਾਲਾ ਤਾਂ ਆ ਗਿਆ, ਬੁਲਟ ਵਾਲਾ ਤਾਂ ਆ ਗਿਆ ਵੈਸੇ। ਲੈ ਵੀ ਇੱਕ ਬੰਦਾ ਆ ਗਿਆ ਬੁਲਟ ਤੇ। ਪੂਰੀ ਮਾਲਕਾਂ ਵਾਲੀ ਟੌਰ ਆ, ਜ਼ਮੀਨ ਮਾਲਕ ਜਿਵੇਂ ਹੁੰਦਾ, ਜਿਵੇਂ ਚਰਵੰਜਾ ਕਿੱਲਿਆਂ ਦਾ ਮਾਲਕ ਇਹੀ ਹੁੰਦਾ, ਉਹ ਟੌਰ ਆ ਇਹਦੀ।
ਹੂੰ, ਆਪਾਂ ਹੀ ਆ ਮਾਲ।
ਲੈ ਵੀ ਤਿਆਰੀ ਤੁਰੀ ਹੋਈ ਜਾਂਦੀ ਆ।
ਬੱਚਾ ਜਿਹਾ ਹੀ ਬਣਾਉਂਦੇ ਕਹੀਗਾ ਤੇਰੀ ਲਾਈਨ ਨੂੰ ਫਿਰਦੇ ਫਿਰਦੇ।
ਚਾਹ ਵਾਲੇ ਗਲਾਸ ਧੋਤੇ ਜਾ ਰਹੇ ਨੇ। ਤੇ ਐਂ ਆਹ ਸਾਡਾ ਠੇਕੇਦਾਰ ਆ ਗਿਆ। ਕੱਲ੍ਹ ਸਾਡਾ ਠੇਕੇਦਾਰ ਛੁੱਟੀ ਤੇ ਸੀ, ਸਾਨੂੰ ਕੰਮ ਤੇ ਲਾ ਗਿਆ ਸੀ ਤੇ ਅੱਜ ਪਹੁੰਚ ਗਿਆ ਠੇਕੇਦਾਰ। ਹੋਰ ਜੀ ਠੇਕੇਦਾਰ, ਕੀ ਹਾਲ ਆ?
ਸੰਜੇ ਵੀ ਆਉਂਦਾ।
ਬੋਲਦੇ ਹੀ।
ਕਿਆ ਫਰਕ ਐਂ ਕਹਿਣਾ ਤੂੰ? ਨਹੀਂ, ਮੈਂ ਕਹਿ ਦੂੰ।
ਲੈ ਵੀ ਚੱਕੋ ਆ ਗਏ।
ਭਈਆ ਉਹਦਾ ਨਹੀਂ, ਗੋਰਾ ਦਿਸਿਆ ਹੀ ਨਹੀਂ ਸੀ, ਉਹ ਤਾਂ ਹੈਂਡਲ ਜਿਹੇ ਹੁੰਦੇ।
ਪਾ ਚਾਹ ਆ ਗਈ ਸਾਡੀ ਚਾਹ ਉਹ ਮੋਟਰਸਾਈਕਲ ਤੇ।
Thank you ਬਾਈ।
ਇਹ ਕਿਹੜੀ ਤੇ ਸਿਰ ਦਰਦ ਵਾਲੀ ਦਿਖਾਈ।
ਡਿਸਪਲਿਨ।
ਉਹ ਕਿਹੜਾ ਸੀ?
ਇੱਕ ਆ ਵੀ ਆ ਨਾਲ।
ਇਹ ਤਾਂ ਦੂਜ ਇਹ ਵੀ ਉਹੀ ਹੈ ਨਾ।
ਹਾਂ, ਸਿਰ ਦੋ ਦੇ ਦਿੰਦੇ ਆ ਕੈਪਸੂਲ, ਲੱਤਾਂ ਬਾਹਾਂ ਦਾ ਵਾ ਤੇ ਆ ਸਿਰ ਦੀ।
ਚੱਲ ਖਾ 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 ਖਾ। ਹਾਂ ਵੀ ਗੋਰੇ ਕਿਵੇਂ ਆ?
ਪਾ ਜਾ
ਗੋਰੇ ਕਿਵੇਂ ਆ? ਗੋਰੇ ਕਿਵੇਂ? ਠੀਕ ਆ? ਲੈ ਆ ਚਾ ਦਾਤਰੀਆਂ ਲਵਾ ਲੈ।
ਬਈ ਚਾਹ ਨਾ ਖਾਣਾ ਕੋਈ ਦਿੱਕਤ ਤਾਂ ਨਹੀਂ? ਪਾਣੀ ਤਾਂ ਹੁਣ ਗੰਦਾ ਇੱਥੇ, ਪਰ ਉਹ ਅੰਦਰ ਗਲਾਸ ਭਰਿਆ ਪਿਆ ਕਿਹਨੇ ਰੱਖਿਆ?
ਲੈ ਵੀ ਉੱਥੇ ਜੇ ਪਹੁੰਚ ਗਏ ਆ ਜਿੱਥੋਂ ਇਹ ਕੱਲ ਕੱਲ ਕੰਮ ਖਤਮ ਕੀਤਾ ਸੀ। ਤੇ ਉਹ ਮੋਟਰ ਤੇ ਚੱਕਿਆ ਸੀ ਬੰਦੇ ਨੂੰ ਉੱਪਰ, ਹੈਂ ਲੱਤਾਂ ਜਿਹੜੀਆਂ ਖੜੀਆਂ ਕੀਤੀਆਂ ਸੀ ਇੱਥੇ ਕੀਤੀਆਂ ਸੀ ਉਹਦੀਆਂ। ਤੇ ਤੇ ਸਾਡੇ ਵੀ ਚੈਨਲ ਨੂੰ ਥੋੜ੍ਹੀ ਜਿਹੀ ਸਪੋਰਟ ਕਰ ਦਿਆ ਕਰੋ, ਅਸੀਂ ਵੀ ਕਾਫੀ ਮਿਹਨਤ ਕਰ ਰਹੇ ਹਾਂ। ਨਾਲੇ ਆ ਝੋਨੇ 'ਚੋਂ ਘਾਹ ਕੱਢੀ ਤੇ ਨਾਲੇ ਵੀਡੀਓ ਬਣਾ ਕੇ ਤੁਹਾਨੂੰ ਦਿਖਾਈ ਦਾ। ਤੇ ਕਰ ਲਿਆ ਕਰੋ ਚੈਨਲ ਨੂੰ ਸਬਸਕ੍ਰਾਈਬ, ਤੇ ਜਿੰਨਾ ਨਵਿਆਂ ਕੋਲ ਪਹੁੰਚਦੀ ਹੋਵੇ ਜ਼ਰੂਰ ਕੀਤਾ ਕੀਤਾ ਕਰੋ ਸਬਸਕ੍ਰਾਈਬ, ਤੇ ਬਾਕੀ ਵੀਡੀਓ ਨੂੰ ਲਾਈਕ। ਤੇ ਥੋੜ੍ਹਾ ਜਿਹਾ ਮੈਨੂੰ ਕਹਿਣਾ ਨਹੀਂ ਆਇਆ ਤੇ ਬਾਕੀ ਤੁਸੀਂ ਆਪ ਹੀ ਸਮਝ ਗਏ ਹੋ, ਠੀਕ ਆ। ਚਲੋ।
ਅੱਜ ਨਾ ਹੋ ਗਈ ਸੀ ਗਰਮੀ 'ਚ ਕੁਛ ਜ਼ਿਆਦਾ ਹੀ, ਤਾਂ ਨਹੀਂ ਤਾਂ ਅਸੀਂ ਆਹ ਕਿੱਲਾ ਤਾਂ ਕੱਢ ਜਾਣਾ ਸੀ। ਆਹ ਜਿਹੜਾ ਆਹ ਇੱਥੋਂ ਵੱਟ ਤੋਂ ਲੈ ਕੇ ਉਹ ਅਗਲੀ ਵੱਟ ਤੱਕ ਰਹਿ ਗਿਆ ਸੀ ਥਾਂ ਥੋੜ੍ਹਾ ਹੀ। ਸਾਰੀ ਦਿਹਾੜੀ ਕੱਲ੍ਹ ਗਰਮੀ ਰਹੀ ਆ, ਐਦਾਂ ਨਹੀਂ ਮੌਸਮ ਸੀ ਸਵੇਰੇ ਤੋਂ, ਅੱਜ ਤਾਂ ਠੰਡਾ ਮੌਸਮ ਆ। ਲਓ ਜੀ ਗਾਇਸ, ਇਸ ਪਾਸੇ ਆ ਗਏ ਹੁਣ। ਇੱਧਰੋਂ ਇੱਧਰੋਂ ਆ ਥੋੜ੍ਹਾ ਕੱਲ੍ਹ ਛੱਡਿਆ ਸੀ ਅਸੀਂ ਅੱਧਾ ਕੁ ਐਂ ਨੂੰ, ਤੇ ਆ ਇੱਥੋਂ ਵੱਟ ਐਂ ਨੂੰ, ਤੇ ਆਹ ਸਾਰਾ ਕਿੱਲਾ ਕੱਢ ਕੇ ਤੇ ਹੁਣ ਆ ਗਿਆ ਇੱਧਰ। ਤੇ ਗਰਮੀ, ਸੂਰਜ ਜਿਹੜਾ ਨਿਕਲਿਆ ਵਾ, ਤੇ ਪਹਿਲਾਂ ਸੀਗਾ ਸੁਬਾਹ ਸੁਬਾਹ ਠੰਡਾ ਮੌਸਮ, ਬੱਦਲ ਸੀ ਪੂਰੇ, ਤੇ ਹੁਣ ਨਿਕਲੀ ਧੁੱਪ। ਤੇ ਹੁਣ ਆਏ ਆ ਇੱਥੇ ਪਾਣੀ ਪੀਣ ਵਾਸਤੇ। ਆਹ ਵੇਖੋ ਬੰਦੇ ਇੱਥੇ ਆਪਣੇ। ਤੇ ਆਹ ਜਿਹੜੀ ਆਹ ਜਿਹੜੀ ਮੋਟਰ ਤੇ ਕੱਲ੍ਹ ਪੂਰੇ ਨਜ਼ਾਰੇ ਸੀ ਆ। ਤੇ ਹੋਵੇ ਪਹਿਲਾਂ ਜਦੋਂ ਚੱਲੀ ਚੱਲੀ ਉਦੋਂ ਵਧੀਆ, ਤੇ ਹੁਣ ਪਰ ਘੱਟ ਵੱਧ ਜੀ ਕਰਨ ਲੱਗ ਗਈ ਪਾਣੀ, ਘੱਟ ਵੱਧ ਜੀ, ਟੋਟਾ ਪੈਣਾ। ਆ ਆਪਣਾ ਹੈਗਾ ਸਵੀਮਿੰਗ ਪੂਲ ਕੱਲ੍ਹ ਵਾਲਾ। ਤੇ ਅੱਜ ਦਾ ਇਧਰੋਂ ਕੰਮ ਆਪਣਾ ਜਾਊ ਨਿਬੜ, ਤੇ ਕੱਲ੍ਹ ਤੋਂ ਆਪਣੀ ਹੋ ਜਾਣੀ ਇੱਥੋਂ ਛੁੱਟੀ। ਤੇ ਪਾਣੀ ਪੀਓ। ਸਾਡਾ ਡੱਬੀ ਵਾਲਾ ਪਰਨਾ ਜਿਹੜਾ ਆ ਪਿਆ ਵਾ ਅੱਜ, ਤੇ ਇਹਨੂੰ ਚੱਕੀਏ ਇੱਕ।
ਲੈ ਫੜ ਪਾਣੀ ਪੂਣੀ ਪੀ ਲੋ।
ਹੁਣ ਬੰਨ੍ਹਦੇ ਆ ਸਿਰ ਦੇ ਉੱਤੇ ਡੱਬੀ ਵਾਲਾ ਪਰਨਾ। ਤੇ ਆ ਬਾਈ ਜਿਹੜਾ ਪੁੱਛਾਂ ਦਿੰਦਾ ਸੀ ਬਾਬਾ, ਪਾਣੀ ਲਿਆਓ ਜੀ।
ਲੈ ਵੀਰੇ ਪਾਣੀ ਪਾਣੀ ਪੀਓ।
ਗੋਲੀ ਖਾਧੀ ਆ ਬਾਬੇ ਨੇ, ਵੈਗਰਾ ਗੋਲੀ ਖਾਧੀ ਬਾਬੇ ਨੇ, ਗੱਲਾਂ ਸੁਣਾਊਗਾ ਹੁਣ।
ਇਹਦੀਆਂ ਗੱਲਾਂ ਮੈਨੂੰ ਵਿੱਚੋਂ ਕੱਟਣੀਆਂ ਪੈਂਦੀਆਂ, ਗੱਲਾਂ ਉੱਦਾਂ ਦੀਆਂ ਥੋੜ੍ਹੀਆਂ ਕਰ ਜਾਂਦਾ ਹੱਸਦਾ। ਚਲੋ ਆਇਓ ਚੱਲੀਏ।
ਹੈ ਇਹਦੇ ਨਾਲ ਨਾ
ਹਾਂ ਹੋਰ। ਤੇ ਬਈ ਜੇਕਰ ਤੁਹਾਨੂੰ ਸਾਡੀ ਇਹ ਮਿਹਨਤ ਵਧੀਆ ਲੱਗਦੀ ਆ, ਕਰਦੇ ਆ ਨਾ ਵੀਡੀਓ ਬਣਾਉਂਦੇ ਨਾਲੇ ਨਾਲੇ ਅਸੀਂ ਕੰਮ ਕਰਦੇ ਆ ਇੱਥੇ, ਤੇ ਸਾਡੀ ਵੀਡੀਓ ਨੂੰ ਲਾਈਕ ਤੇ ਚੈਨਲ ਵੀ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਵੀ ਕਰਕੇ ਦੱਸਿਆ ਕਰੋ ਵੀ ਹਨਾ ਵੀ ਕਿਵੇਂ ਵੀਡੀਓ ਕਿੱਦਾਂ ਦੀ ਲੱਗਦੀ ਹੈ ਜਾਂ ਕਿੱਦਾਂ ਦੀ ਵੀਡੀਓ ਬਣਾਉਣੀ ਚਾਹੀਦੀ ਆ, ਜਾਂ ਕਈ ਗਲਤੀਆਂ ਆਉਂਦੀਆਂ।
ਕਮੈਂਟ ਹਾਂ ਵੀ ਆਉਂਦੇ ਆ।
ਇਹ ਤਾਂ ਹੈ ਨਹੀਂ ਆਪਾਂ ਹਨਾ ਵੀ ਬਹੁਤ ਪਰਫੈਕਟ ਬੰਦਾ, ਸਾਰੀ ਜ਼ਿੰਦਗੀ ਪਰਫੈਕਟ ਨਹੀਂ ਬਣਦਾ।
ਸਾਡਾ ਚੈਨਲ ਵੀਰੇ ਨਾ ਕਹਿ ਆਉਂਦੀਆਂ, ਸਾਡਾ ਚੈਨਲ ਨਾ ਵੇਖਿਆ ਕਰੋ, ਭੈਣ ਭਰਾਵਾਂ ਨੂੰ ਸਾਰਿਆਂ ਨੂੰ ਆਹਣੇ ਆ, ਵਿੱਚ ਗਾਲਾਂ ਨਿਕਲ ਜਾਂਦੀਆਂ ਸਾਡੇ ਚੈਨਲ ਦੇ ਵਿੱਚ।
ਹੈਂ ਹੂੰ ਨਹੀਂ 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 ਨਹੀਂ, ਐਡੀ ਨਹੀਂ ਕੋਈ ਗੱਲ। ਦੇਖੋ ਵੀਡੀਓ ਦੇਖੋ ਤੇ ਸਾਨੂੰ ਦੱਸੋ ਵੀ ਕੀ ਘਾਟ ਆ ਸਾਡੇ ਵਿੱਚ ਕਿ ਨਹੀਂ।
ਹਾਂਜੀ।
ਮੱਘਰ ਬਾਕੀ ਪਾੜ ਹੈ ਸਾਡਾ
ਹਾਂ ਚਲੋ,
ਜੇ ਕੋਈ ਗਲਤੀ
ਨਾਂ।
ਬਾਕੀ ਆ ਮਾਫ ਕਰਿਓ, ਗਲਤੀ ਮਾਫ ਕਰਿਓ
ਹੋ ਗਈ ਤਾਂ ਸਾਨੂੰ ਮਾਫ ਕਰਿਓ।
ਉਹ ਪਈ ਆ।
ਤੇ ਕਮੈਂਟ ਕਰਕੇ ਦੱਸਿਓ। ਤੇ ਆ ਬਾਕੀ ਹੁਣ ਇੱਥੇ ਲੱਗੇ ਹੋਏ ਆ ਤੇ ਬਾਕੀ
ਉਹ ਚਾਬੀ ਕੱਢੂ ਲਿਆ, ਕੀ ਕੱਢ ਕੇ ਲਿਆਉਣਾ ਤੂੰ?
ਬੀੜੀ ਦਾ ਕੱਢੋ ਇੱਕ ਅੱਧੀ। ਬੀੜੀ ਤਾਂ ਹੈ ਨਹੀਂ ਅੱਗੇ, ਮੈਂ ਤਾਂ ਲਾ ਲਿਆ ਲੂ ਲੱਪ। ਇੱਕ ਹੈਗੀ ਆ, ਚਾਹ ਪੀ ਕੇ ਪੀਵਾਂਗੇ।
ਲੈ ਵੀ ਮਿੱਤਰੋ, ਅਸੀਂ ਜਿਹੜਾ ਲਿਆ ਆ ਸੀ ਚਰਵੰਜਾ ਕਿੱਲਿਆਂ ਵਾਲਾ ਠੇਕਾ, ਉਹ ਅੱਜ ਕੰਮ ਹੋ ਜਾਣਾ ਖਤਮ, ਸ਼ਾਇਦ ਮਾੜਾ ਮੋਟਾ ਰਹਿ ਜਾਵੇ। ਤੇ ਜਿਹੜਾ ਸਾਡਾ ਠੇਕੇਦਾਰ ਸੀ ਉਹ ਚਲਿਆ ਗਿਆ ਤੇ ਅਸੀਂ ਰਹਿ ਗਏ ਚਾਰ। ਇੱਕ ਬੰਦਾ ਹੋ ਗਿਆ ਸਾਡਾ ਬਿਮਾਰ,
ਜਰਾ ਅੱਜ ਕਿੱਥੇ ਨਵੇੜ
ਉਹ ਆ ਗਿਆ ਵੈਸੇ ਹੁਣ, ਉਹ ਮੋਟਰ ਤੇ ਆ ਗਿਆ ਵਾ ਤੇ ਉਹ ਆਊਗਾ ਹੁਣ। ਤੇ ਅਸੀਂ ਇੱਥੇ ਖੜੇ ਆ ਤੇ ਪਾਣੀ ਪੂਣੀ ਪੀ ਕੇ ਆਉਣਾ ਤੇ ਫਿਰ ਲੱਗਦੇ ਆ ਕੰਮ ਨੂੰ। ਤੇ ਚਾਹ ਆਉਣ ਵਾਲੀ ਆ, ਗਿਆਰਾਂ ਸਵਾ ਗਿਆਰਾਂ ਚਾਹ ਆ ਜਾਂਦੀ, ਗਿਆਰਾਂ ਵੱਜ ਚੱਲੇ ਆ। ਤੇ ਬਸ ਇਦਾਂ ਹੀ ਖਾ ਪੀ ਕੇ ਤੇ ਟਾਈਮ ਪਾਸ ਕਰ ਲਈਦਾ।
ਟਾਈਮ ਪਾਸ ਕਰਕੇ ਉੱਠ ਜਾਈਦਾ।
ਤੇ ਕੰਮ ਵੀ ਨਹੀਂ, ਕੰਮ ਵੀ ਬਹੁਤ ਖਿੱਚੀਦਾ, ਕੰਮ ਵੀ ਬਹੁਤ ਖਿੱਚੀਦਾ। ਘੱਟੋ ਘੱਟ ਹੁਣ ਚਰਵੰਜਾ, ਸਾਨੂੰ ਅੱਜ ਦਸ ਦਿਨ ਹੋ ਗਏ ਤੇ ਚਰਵੰਜਾ ਕਿੱਲਿਆਂ ਵਿੱਚ ਰਹਿ ਗਏ ਹੁਣ ਕੋਈ ਦੋ ਕਿੱਲੇ ਸਾਰੇ। ਨਹੀਂ ਓਏ, ਹਾਲੇ ਚਰਵੰਜਾ ਕਿੱਲੇ ਕਿੱਥੇ, ਦੋ ਕਿੱਲੇ ਕਾ ਤੋਂ ਜ਼ਿਆਦਾ ਰਹਿ ਗਏ, ਘੱਟੋ ਘੱਟ ਦਸ ਬਾਰਾਂ ਕਿੱਲੇ ਰਹਿ ਗਏ। ਪਰ ਘਾਹ ਬਹੁਤ ਜ਼ਿਆਦਾ ਇਦਾਂ ਦਾ, ਆਹ ਜਿਹੜਾ ਚੀਜ਼ਾਂ ਨਾ ਪੰਡਾਂ ਮੂੰਹ ਹੀ ਨਿਕਲਦਾ।
ਓਏ ਪਾਲੀ ਵੇਖ ਸਾਲੀ ਰੈਚ ਆ ਕਿਤੇ ਅੰਦਰੋਂ ਤਾਂ ਨਹੀਂ ਉੱਠਦਾ। ਉਦਾਂ ਮੂੰਹ ਮਾਂ ਤਾਂ ਹੈ ਨਹੀਂ। ਨਹੀਂ ਨਹੀਂ, ਇੱਥੋਂ ਤੋਂ ਆਵੇ ਥੱਲੇ
ਕੀ ਹੋਇਆ?
ਦੁਖ ਦੁਖਦਾ ਇੱਥੋਂ।
ਬਣਦੀ ਆ।
ਬਣਦੀ ਆ ਇਹ ਤਾਂ ਗੋਲੀ ਲੈ ਲਈ।
ਉਹ ਫੈਂਸੀ ਬਣਦੀ, ਫੈਂਸੀ।
ਆਹੋ, ਇਹ ਗੋਲੀ ਲੈ ਲਈ ਇਹਦੀ।
ਤੇ ਮਿੱਤਰੋ ਵੀ ਘਾਹ ਬਹੁਤ ਜ਼ਿਆਦਾ ਆ ਤੇ ਇੱਥੇ ਨਾ ਕੁਝ ਜ਼ਿਆਦਾ ਹੀ ਟਾਈਮ ਲੱਗ ਰਿਹਾ ਤੇ ਢਾਈ
ਉਹ ਅੱਧੀ ਟੀਕਾ ਲਵਾ ਲੈਂਦੇ ਫੈਂਸੀ।
ਭੈਣ ਚੋ ਧੁੰਨੀ ਵਾਲੀ ਤਾਂ ਮਾੜੀ ਹੁੰਦੀ ਆ।
ਕਿੱਲਿਆਂ ਦੇ ਵਿੱਚ ਸਵੇਰ ਤੋਂ ਲੱਗਿਆ ਇੱਥੇ ਦੋ ਤਿੰਨ ਪਾਥਾਂ ਹੀ ਅਜੇ ਨਿਕਲੀਆਂ। ਤੇ ਠੀਕ ਆ, ਬਾਕੀ ਜਿੰਨਾ ਹੁੰਦਾ ਸਾਡੇ ਤੋਂ ਅਸੀਂ ਤਾਂ ਖਿੱਚੀ ਆਉਂਦੇ ਹਾਂ ਕੰਮ। ਬਸ ਪਾਣੀ ਪੀ ਕੇ ਤਾਂ ਨਾਲ ਦੀ ਨਾਲ ਲੱਗ ਹੀ ਜਾਈਦਾ। ਇਹ ਨਹੀਂ ਗੱਲ ਹੈਗੀ ਸਾਡੇ 'ਚ ਵੀ ਇੱਥੇ ਮਾਲਕ ਹੈ ਨਹੀਂ ਤੇ ਅਸੀਂ ਬੈਠੇ ਰਵਾਂਗੇ, ਉਹ ਗੱਲਬਾਤ ਹੈ ਨਹੀਂ।
ਵੀ ਮੰਨੀ ਵੀ ਮਾਲਕ ਵੀ ਨਾਲ ਆ ਤੂਗੇ
ਮਾਲਕ ਆ ਜਾਂਦਾ ਹੁੰਦਾ ਕਈ ਵਾਰ ਤਾਂ ਸਾਡੇ ਨਾਲ ਹੀ ਲੱਗ ਪੈਂਦਾ ਹੁੰਦਾ ਉਹ ਵੀ ਕੰਮ।
ਤੇ ਆਵੇ ਕਾਲੀ ਸ਼ਰਟ ਵਾਲਾ ਤੂਗੇ।
ਤੇ ਇੱਦਾਂ ਦਾ ਕੰਮ ਉਹ ਤੂੰ ਤਾਂ ਦਿਹਾੜੀਆਂ ਹੀ ਆ ਯਾਰ। ਚੱਕੋ ਵੀ ਦਾਤੀਆਂ,
ਮਾਲਕ ਨੂੰ ਦਿਹਾੜੀਏ ਜਾ ਲੈ ਬੇਲੀਆ ਪਠਨ ਪੰਡ ਤਾਂ ਸਾਨੂੰ ਬਣ ਗਈ।
ਚਲਾ ਦਗੇ
ਰਹਿਣ ਦੇ ਅੱਜ ਦਾ ਦਿਨ ਲੱਗ ਲੈਣ ਦੇ ਵਿੱਚ ਹੈਗੇ ਬੂਟੇ ਨਾ।
ਹਵਾ ਨਾ ਲਵਾ ਲਾ ਮਾੜੀ ਜੀ। ਹੁਣ ਆਪਾਂ ਉਹਨੂੰ ਵੀ ਚੰਗੀ ਤਰ੍ਹਾਂ ਜੀਪੀ ਵਾਲੇ ਨੂੰ ਵੀ ਹਵਾ ਲਵਾਉਣੀ ਤੇ।
ਚੱਕ ਵੀ ਉਹ ਗਏ ਬੰਦੇ ਤੇ ਛੁੱਟੀ ਕਰਕੇ ਆ ਗਏ ਆ। ਤੇ ਮੈਂ ਕਿਹਾ ਇੱਥੋਂ ਤੱਕ ਤੁਰੀਏ ਘਰਾਂ ਤੱਕ ਤੇ ਫਿਰ ਕਰਦੇ ਆ ਰੈਸਟ। ਮੌਸਮ ਵਧੀਆ ਹੋ ਗਿਆ ਅੱਜ, ਵਿੱਚੋਂ ਗਰਮੀ ਜ਼ਿਆਦਾ ਤੇ ਹੁਣ ਫੇਰ ਵਧੀਆ ਹੋ ਗਿਆ। ਇਵੇਂ ਹੀ ਚੱਲੀ ਜਾਂਦਾ, ਕਿਤੇ ਬੱਦਲ ਕਦੇ ਕੀ। ਚਲੋ ਲਓ ਜੀ, ਰੱਖੀਏ ਇਹਨੂੰ ਕੱਪੜਿਆਂ ਨੂੰ ਲਾਹ ਲੂ ਕੇ। ਮਿੱਟੀ ਵੈਸੇ ਬਹੁਤ ਜ਼ਿਆਦਾ ਲੱਗੀ ਹੋਈ ਹੈ ਇੱਥੇ, ਆਵੇ ਪੂਰਾ ਲਿਬੜਿਆ ਹੋਇਆ। ਲਾਉਂਦੇ ਆ ਕੂਲਰ ਦੀ ਤਾਰ ਇੱਥੋਂ ਲਾਹ ਕੇ ਤੇ ਅੰਦਰ ਲਾਉਣੇ ਆ ਤੇ ਅੰਦਰ ਇਕੱਲਾ ਹੀ ਪੱਖਾ ਚੱਲੀ ਜਾਂਦਾ। ਪੱਖਾ ਬੰਦ ਕਰੀਏ ਪਹਿਲਾਂ ਤੇ ਕਰਦੇ ਹਾਂ ਹੁਣ ਆਪਣੀ ਰੈਸਟ ਦਾ ਟਾਈਮ ਹੋ ਚੁੱਕਿਆ ਤੇ ਟਾਈਮ ਹੋ ਚੁੱਕਿਆ ਸਵਾ ਇੱਕ ਦਾ।
ਕੂਲਰ ਦੀ ਜਾਲੀ ਖੋਲ੍ਹਤੀ, ਇਹਨਾਂ 'ਚ ਪਾਣੀ ਪੂਣੀ ਪਾ ਕੇ ਤੇ ਚਲਾ ਦੇਣੇ ਤੇ ਇੱਥੇ ਹੀ ਪੈ ਜਾਣਾ ਆਪਾਂ। ਅੰਦਰ ਦਾ ਲੋੜ ਹੀ ਨਹੀਂ। ਬੜਾ ਪਸੀਨਾ ਆਉਂਦਾ ਜਦੋਂ ਨਹਾ ਲਈਏ ਉਹ ਤੋਂ ਬਾਅਦ। ਹੁਣ ਤਾਂ ਟੂਟੀ ਵੀ ਚੱਲਦੀ ਪਈ।